ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਆ ਤੇ ਰੁੱਖੇ ਜਿਹੇ ਹੋ ਚੁੱਕੇ ਆ ਹਨਾ, ਕਿਉਂਕਿ ਉਹ ਆਈ ਹੋ ਜਾਂਦਾ, ਜੋ ਰੁੱਖੇ ਜਿਹੇ ਹੋ ਜਾਣ ਉਦੋਂ ਬਾਹਲੇ ਹੀ ਝੜਦੇ ਆ। ਤੇ ਆਪਾਂ ਉਹਦੇ ਵਾਸਤੇ ਇੱਕ ਤੁਹਾਨੂੰ ਦੱਸਦੇ ਆ ਵੀ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਵਾਲਾਂ ਨੂੰ ਸ਼ੈਂਪੂ ਲਗਾਇਓ ਤੇ ਤੁਹਾਡੇ ਵਾਲ ਸਿਲਕੀ ਸਮੂਥ ਇੱਕਦਮ ਹੀ ਮੁਲਾਇਮ ਹੋ ਜਾਣਗੇ ਤੇ ਝੜਨੋਂ ਵੀ ਘਟ ਜਾਣਗੇ। ਤੇ ਤੁਸੀਂ ਜਦੋਂ ਵੀ ਨਹਾਓਗੇ, ਤੁਸੀਂ ਇੱਕ ਦੋ ਵਾਰੀ ਉਹਦੇ ਨਾਲ ਨਹਾ ਲਿਆ ਨਾ, ਤੁਹਾਨੂੰ ਆਈਂ ਲੱਗਿਆ ਕਰੂਗਾ ਫਿਰ ਹਰ ਵਾਰੀ ਵੀ ਨਹੀਂ ਆਪਾਂ ਇਦਾਂ ਹੀ ਨਹਾਈਏ। ਤੇ ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਤੇ ਵੈਸੇ ਵੀ ਆਜੋ ਤੁਹਾਨੂੰ ਨਾਲ ਨਾਲ ਆਪਾਂ ਦੱਸਦੇ ਹਾਂ। ਆਹ ਆਪਾਂ ਪਾਣੀ ਰੱਖ ਲਿਆ ਪਾ ਕੇ ਪਤੀਲੇ ਦੇ ਵਿੱਚ, ਤੇ ਆਹ ਆਪਾਂ ਲਏ ਚੌਲ। ਚੌਲ ਆਪਾਂ ਧੋ ਕੇ ਰੱਖ ਲਏ ਆ। ਇਹ ਆਪਾਂ ਬਣਾਵਾਂਗੇ ਜਿਵੇਂ ਚੌਲ ਉਬਾਲ ਕੇ ਨਾ, ਤੇ ਚੌਲਾਂ ਦਾ ਜਿਵੇਂ ਪਾਣੀ ਹੋ ਜਾਂਦਾ, ਜਦੋਂ ਚੌਲ ਉਬਲ ਜਾਂਦੇ ਆ, ਚੌਲ ਜਦੋਂ ਉਬਲ ਜਾਂਦੇ ਆ ਤੇ ਪਾਣੀ ਉੱਪਰ ਨਾ ਗਾੜਾ ਗਾੜਾ ਜਿਹਾ ਪਾਣੀ ਹੋ ਜਾਂਦਾ ਜਦੋਂ ਚੌਲ ਬਣ ਜਾਂਦੇ ਆ, ਤੇ ਉਹ ਆਪਾਂ ਪਾਣੀ ਅੱਧਾ ਕੁ ਗਲਾਸ ਉਹਦੇ ਵਿੱਚੋਂ ਕੱਢ ਲੈਣਾ, ਥੋੜਾ ਜਿਹਾ ਆਪਾਂ ਪਾਣੀ ਵੱਧ ਪਾ ਲੈਣਾ। ਤੇ ਫੇਰ ਜਿਹੜੇ ਇਹ ਵਾਲੇ ਚੌਲ ਹੋਣਗੇ ਉਹ ਖੀਰ ਦੇ ਕੰਮ ਆ ਜਾਣਗੇ। ਤੁਸੀਂ ਖੰਡ ਪਾ ਕੇ ਵਿੱਚ ਦੁੱਧ ਪਾ ਕੇ ਤੇ ਤੁਸੀਂ ਖੀਰ ਬਣਾ ਕੇ ਖਾ ਲਿਓ, ਬਹੁਤ ਟੇਸਟੀ ਬਣਦੇ ਆ, ਵਧੀਆ ਲੱਗਦੇ। ਜਿਨ੍ਹਾਂ ਨੂੰ ਖੀਰ ਪਸੰਦ ਆ ਉਹਨਾਂ ਨੂੰ ਤਾਂ ਐ ਹੋ ਜਾਊਗਾ ਵੀ ਵਧੀਆ, ਅਸੀਂ ਨਾਲੇ ਸਿਰ ਨਹਾ ਲਿਆ ਕਰਾਂਗੇ, ਨਾਲੇ ਖੀਰ ਖਾ ਲਿਆ ਕਰਾਂਗੇ ਨਾ। ਬੱਚੇ ਵੀ ਕਈ ਲਾਈਕ ਕਰਦੇ ਆ ਖੀਰ ਨੂੰ। ਤੇ ਇਹ ਆਪਾਂ ਬਣਾ ਕੇ ਤੁਹਾਨੂੰ ਨਾਲ ਨਾਲ ਆਪਾਂ ਦੱਸੀ ਜਾਵਾਂਗੇ ਵੀ ਆਹ ਚੀਜ਼ ਆਪਾਂ ਐਡ ਕਰਾਂਗੇ ਵਿੱਚ ਇਹਦੇ, ਤੇ ਸ਼ੈਂਪੂ ਬਣ ਜੂਗਾ, ਆਪਾਂ ਸਿਰ ਧੋ ਲਾਂਗੇ ਇਹਦੇ ਨਾਲ ਤੇ ਬਹੁਤ ਹੀ ਵਧੀਆ ਇੱਕਦਮ ਮੁਲਾਇਮ ਹੋ ਜਾਣਗੇ ਵਾਲ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਜਰੂਰ ਤੁਸੀਂ ਵੀ ਬਣਾਇਓ ਤੇ ਦੇਖੋ ਹੁਣ, ਤੇ ਫਿਰ ਤੁਸੀਂ ਵੀਡੀਓ ਨੂੰ ਕੱਢ ਕੇ ਹੁਣ ਦੇਖੀ ਜਾਇਆ ਕਰੋ ਤੇ ਨਾਲ ਨਾਲ ਤੁਸੀਂ ਬਣਾ ਲਿਓ ਕਿਸ ਤਰੀਕੇ ਦੇ ਨਾਲ ਬਣਦਾ ਹੈ, ਠੀਕ ਹੈ ਨਾ। ਤੇ ਪਾਣੀ ਜਦੋਂ ਉਬਾਲਾ ਆ ਗਿਆ ਤੇ ਉਸ ਟਾਈਮ ਆਪਾਂ ਚੌਲ ਪਾ ਦਾਂਗੇ। ਤਾਂ ਆਪਾਂ ਨੂੰ ਪਤਾ ਹੀ ਇੰਨਾ ਪ੍ਰੋਸੈਸ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਚੌਲਾਂ ਨੂੰ, ਪਰ ਇਹਦੇ ਵਿੱਚ ਪਹਿਲਾਂ ਕੁਝ ਨਹੀਂ ਪਾਣਾ, ਤੁਸੀਂ ਕੋਈ ਘਿਓ ਨਹੀਂ ਪਾਣਾ, ਤੁਸੀਂ ਕੋਈ ਖੰਡ ਨਹੀਂ ਪਾਣੀ, ਸਿਰਫ ਚੌਲਾਂ ਨੂੰ ਉਬਾਲਣਾ ਹੈ ਪਹਿਲਾਂ। ਤੇ ਚੌਲ ਜਦੋਂ ਅੱਧੋਂ ਜ਼ਿਆਦਾ ਪੱਕ ਜਾਣ ਉਸ ਟਾਈਮ ਤੁਸੀਂ ਅੱਧਾ ਗਲਾਸ ਪਾਣੀ ਪਹਿਲਾਂ ਹੀ ਥੋੜਾ ਵੱਧ ਪਾ ਲਿਓ, ਤੇ ਜਦੋਂ ਅੱਧਾ ਗਲਾਸ ਪਾਣੀ ਦਾ ਇਹਦੇ ਵਿੱਚੋਂ ਕੱਢ ਲਿਓ, ਅੱਧਾ ਪੌਣਾ ਗਲਾਸ ਵੀ ਤੁਸੀਂ ਕੱਢ ਸਕਦੇ ਹੋ। ਤੇ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ। ਤੇ ਚਲੋ ਪਹਿਲਾਂ ਆਪਾਂ ਆਹ ਕਰ ਲਈਏ, ਪਾਣੀ ਗਰਮ ਕਰ ਲਈਏ, ਫਿਰ ਆਪਾਂ ਚੌਲ ਪਾ ਕੇ, ਚੌਲ ਜਦੋਂ ਰਿੱਝ ਜਾਣਗੇ, ਅੱਧੇ ਰਿੱਝ ਜਾਣਗੇ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਸ ਟਾਈਮ ਪਾਣੀ ਕੱਢਣਾ ਚੌਲਾਂ ਦੇ ਵਿੱਚੋਂ। ਤੇ ਚਲੋ ਅੱਗੇ ਦਿਖਾਉਣੇ ਆ ਤੁਹਾਨੂੰ। ਤੇ ਵੈਸੇ ਹੋਰ ਸੁਣਾਓ ਭੈਣੋ, ਸਾਰੀਆਂ ਠੀਕ ਠਾਕ ਹੋ? ਤੇ ਕਈ ਭੈਣਾਂ ਚਲੋ ਕਮੈਂਟ ਕਰਦੀਆਂ ਵੀ ਹਾਂਜੀ ਅਸੀਂ ਵੀ ਠੀਕ ਠਾਕ ਹਾਂ, ਤੁਸੀਂ ਦੱਸੋ ਦੀਦੀ। ਤੇ ਹਾਂਜੀ ਅਸੀਂ ਵੀ ਠੀਕ ਠਾਕ ਹਾਂ। ਤੇ ਚਲੋ ਜਦੋਂ ਤੁਸੀਂ ਕਮੈਂਟ ਕਰਦੇ ਹੋ ਵੀ ਅਸੀਂ ਠੀਕ ਠਾਕ ਹਾਂ ਤੇ ਬਹੁਤ ਖੁਸ਼ੀ ਹੁੰਦੀ ਹੈ। ਪ੍ਰਮਾਤਮਾ ਹਰ ਕਿਸੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ।
ਸਾਰੇ ਪਰਿਵਾਰ ਹੱਸਦੇ ਵਸਦੇ ਆਪੋ ਆਪਣੇ ਹਨਾ ਘਰਾਂ ਦੇ ਵਿੱਚ ਰਹਿਣ। ਤੇ ਬਹੁਤ ਖੁਸ਼ੀ ਹੋਈ ਤੇ ਭੈਣਾਂ ਨੇ ਕਮੈਂਟ ਕੀਤੇ ਵੀ ਅਸੀਂ ਠੀਕ ਠਾਕ ਹਾਂ। ਤੇ ਮੈਂ ਕਿਹਾ ਸੀਗਾ ਵੀਡੀਓ ਦੇ ਵਿੱਚ ਵੀ ਭੈਣੋ ਤੁਸੀਂ ਵੀ ਦੱਸਿਆ ਕਰੋ ਆਪਦਾ ਹਾਲ ਚਾਲ ਤੇ ਮੇਰਾ ਵੀ ਪੁੱਛਿਆ ਕਰੋ। ਤੇ ਬਾਕੀ ਪਾਣੀ ਆਪਣਾ ਹੋ ਗਿਆ ਗਰਮ ਤੇ ਆਪਾਂ ਵਿੱਚ ਪਾ ਦਿੰਨੇ ਆ ਚੌਲ ਇਹਦੇ, ਆਪਾਂ ਧੋ ਕੇ ਰੱਖ ਲਏ ਸੀਗੇ। ਤੇ ਇਹ ਵਾਲੇ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਜ਼ਰੂਰੀ ਕਿ ਆਪਾਂ ਬਾਸਮਤੀ ਬਣਾਉਣੇ, ਆਪਾਂ ਨੂੰ ਟੋਟਾ ਚੌਲ ਜਿਹੜੇ ਹੁੰਦੇ ਉਹ ਵੀ ਚੱਲ ਜਾਣਗੇ, ਕਿਉਂਕਿ ਆਪਾਂ ਬਾਅਦ ਚ ਖੀਰ ਦੇ ਕੰਮ ਆਉਣ ਆਉਣਾ ਹੁੰਦਾ ਇਹਨਾਂ ਚੌਲਾਂ ਨੇ। ਕਿ ਆਪਾਂ ਮਿੱਠੇ ਚੌਲ ਕੱਲੀ ਖੰਡ ਪਾ ਕੇ ਖਾਵਾਂਗੇ ਤਾਂ ਉਹ ਓਡਾ ਵਧੀਆ ਨਹੀਂ ਟੇਸਟ ਲੱਗਦਾ, ਥੋੜਾ ਦੁੱਧ ਪਾ ਕੇ ਖਾ ਲਾਂਗੇ ਤਾਂ ਵਧੀਆ ਲੱਗੂਗਾ। ਆਹ ਦੇਖ ਸਕਦੇ ਹੋ ਤੁਸੀਂ, ਇੰਨੇ ਕੁ ਚੌਲ ਰਿੱਝ ਗਏ, ਅੱਧੋਂ ਜ਼ਿਆਦਾ ਰਿੱਝ ਗਏ ਇਹ ਵਾਲੇ ਚੌਲ। ਤੇ ਆਹ ਦੇਖੋ ਆਪਾਂ ਪਾਣੀ ਵੱਧ ਪਾਇਆ ਸੀ ਪਹਿਲਾਂ ਹੀ, ਤੇ ਆਪਾਂ ਹੁਣ ਆਹ ਵਾਲਾ ਪਾਣੀ ਇਹਦੇ ਵਿੱਚੋਂ ਪੌਣਾ ਕੁ ਗਲਾਸ ਆਪਾਂ ਕੱਢ ਲਾਂਗੇ, ਠੀਕ ਹੈ। ਤੇ ਆਪਾਂ ਇਹਨੂੰ ਛਾਣ ਲੈਂਦੇ ਹਾਂ ਪਾਣੀ ਨੂੰ। ਆਹ ਦੇਖੋ ਜੀ, ਆਪਾਂ ਇੰਨਾ ਪਾਣੀ ਕੱਢ ਲਿਆ, ਪੌਣਾ ਗਲਾਸ, ਗਲਾਸ ਵੀ ਕੱਢ ਸਕਦੇ ਹੋ ਤੁਸੀਂ। ਤੇ ਆਹ ਜਿਹੜੇ ਚੌਲ ਰਹਿ ਗਏ ਆ ਇਹਨਾਂ ਵਿੱਚ ਆਪਾਂ ਦੁੱਧ ਪਾ ਲਾਂਗੇ ਤੇ ਖੰਡ ਪਾ ਲਾਂਗੇ। ਤੇ ਆਪਣੇ ਬੇਟੇ ਨੂੰ ਬਹੁਤ ਪਸੰਦ ਆ ਖੀਰ, ਤੇ ਆਪਾਂ ਉਹਨੂੰ ਖੀਰ ਟਾਈਪ ਬਣਾ ਕੇ, ਤੇ ਆਹ ਦੇਖੋ ਜੀ ਆਪਾਂ ਪਾਣੀ ਕੱਢ ਲਿਆ ਬਿਲਕੁਲ ਹੀ। ਤੇ ਆਪਾਂ ਇਹਦੇ ਵਿੱਚ ਦੁੱਧ ਪਾ ਲਾਂਗੇ, ਥੋੜੀ ਜਿਹੀ ਮਲਾਈ, ਤਾਜ਼ੀ ਮਲਾਈ ਪਈ ਆਪਾਂ ਉਹ ਪਾ ਦਾਂਗੇ ਤੇ ਵਧੀਆ ਖੀਰ ਦਾ ਹੀ ਟੇਸਟ ਆਊਗਾ, ਕਿਉਂਕਿ ਆਪਾਂ ਪਹਿਲਾਂ ਆਹ ਪਾ ਚੁੱਕੇ ਆ, ਇਹਦੇ ਵਿੱਚ ਪਾਣੀ ਪਾਇਆ ਸੀ ਨਾ, ਵੈਸੇ ਦੁੱਧ ਵਿੱਚ ਹੀ ਆਪਾਂ ਖੀਰ ਬਣਾਉਣੇ ਆ। ਤੇ ਆਪਾਂ ਇਹਦੇ ਵਿੱਚ ਤਾਜ਼ੀ ਮਲਾਈ ਪਾ ਦਾਂਗੇ। ਤਾਜ਼ੀ ਮਲਾਈ ਨਾਲ ਕੀ ਹੋਊਗਾ ਕਿ ਐਂ ਟੇਸਟ ਆਊਗਾ ਵੀ ਬਹੁਤ ਵਧੀਆ ਖੀਰ ਬਣੀ ਆ। ਤੇ ਆਪਾਂ ਇਹਦੇ 'ਚ ਦੁੱਧ ਪਾ ਲਾਂਗੇ, ਤਾਜ਼ੀ ਮਲਾਈ ਪਾ ਕੇ, ਖੰਡ ਪਾ ਕੇ, ਤੇ ਬੱਚਿਆਂ ਨੂੰ ਦੇ ਦਾਂਗੇ ਤੇ ਉਹ ਖਾ ਲੈਣਗੇ, ਉਹਨਾਂ ਨੂੰ ਵਧੀਆ ਲੱਗੂ। ਤੇ ਆਪਣਾ ਵੀ ਕੰਮ ਹੋ ਗਿਆ, ਆਪਾਂ ਵੀ ਕਰ ਲਿਆ, ਦੋ ਕੰਮ ਹੋ ਜਾਣਗੇ। ਤੇ ਅੱਗੇ ਆਪਾਂ ਦਿਖਾਉਣੇ ਆ ਤੁਹਾਨੂੰ ਵੀ ਇਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਪਾਉਣੀਆਂ। ਇਹ ਗਰਮ ਆ ਹਲੇ, ਤੇ ਇਹਨੂੰ ਠੰਡਾ ਕਰਕੇ ਫਿਰ ਆਪਾਂ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਕਰਤੀ ਸ਼ੁਰੂ। ਹਾਂਜੀ, ਤੇ ਆ ਆਪਾਂ ਪਾਣੀ ਜਿਹੜਾ ਕੱਢਿਆ ਚੌਲਾਂ ਦੇ ਵਿੱਚੋਂ, ਦੇਖੋ ਠੰਡਾ ਹੋ ਚੁੱਕਿਆ ਇਹ। ਤੇ ਆਪਾਂ ਇਹਦੇ ਵਿੱਚ ਪਾ ਦੇਣੀ ਆ ਦਹੀਂ। ਇਹਨੂੰ ਆਪਾਂ ਮਿਕਸ ਕਰ ਲੈਣਾ। ਆਹ ਦੇਖੋ ਇਸ ਤਰੀਕੇ ਦੇ ਨਾਲ ਹੋ ਗਿਆ।
ਆਪਾਂ ਇੱਕ ਪਾ ਦੇਣੀ ਇਹਦੇ ਵਿੱਚ ਸ਼ੈਂਪੂ ਦੀ ਪੁੜੀ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਹਨਾ, ਵਾਲਾਂ ਦੇ ਹਿਸਾਬ ਨਾਲ। ਕਈਆਂ ਦੇ ਐ ਹੁੰਦਾ ਕਿ ਦੋ ਪੁੜੀਆਂ ਦੇ ਨਾਲ ਸਿਰ ਨਿਖਰਦਾ ਏ, ਕਈਆਂ ਦਾ ਹੁੰਦਾ ਵੀ ਇੱਕ ਪੁੜੀ ਦੇ ਨਾਲ ਹੀ ਸਿਰ ਨਿਖਰ ਜਾਂਦਾ। ਤੇ ਇੱਕ ਪੁੜੀ ਆਪਾਂ ਇਹਦੇ ਵਿੱਚ ਕੇਰਾ ਪਾ ਦਿੰਨੇ ਆ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਹੋਰ ਪਾ ਸਕਦੇ ਹਾਂ। ਇਹਦੇ ਨਾਲ ਤੁਹਾਡੇ ਵਾਲ ਨਾ ਬਹੁਤ ਜ਼ਿਆਦਾ ਸ਼ਾਈਨ ਕਰਨਗੇ, ਸਮੂਥ ਹੋ ਜਾਣਗੇ ਇੱਕਦਮ। ਕੰਡੀਸ਼ਨਰ ਜਿਵੇਂ ਆਪਾਂ ਲਾ ਕੇ ਵਾਲ ਵਧੀਆ ਹੋ ਜਾਂਦੇ ਨਾ, ਉਸ ਤਰੀਕੇ ਦੇ ਨਾਲ ਹੀ ਵਾਲ ਹੋ ਜਾਣਗੇ, ਆਪਾਂ ਨੂੰ ਕੰਡੀਸ਼ਨਰ ਦੀ ਜ਼ਰੂਰਤ ਹੀ ਨਹੀਂ ਪਊਗੀ। ਤੇ ਸ਼ੈਂਪੂ ਤੁਸੀਂ ਕੋਈ ਵੀ ਪਾ ਸਕਦੇ ਹੋ, ਆਪਣੇ ਕੋਲੇ ਆ ਕਲੀਨਿਕ ਪਲੱਸ ਸੀ, ਆਪਾਂ ਇਹ ਪਾ ਲਿਆ। ਜਿਹੜਾ ਵੀ ਤੁਸੀਂ ਸ਼ੈਂਪੂ ਯੂਜ਼ ਕਰਦੇ ਹੋ ਤੁਸੀਂ ਉਹੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਕਲੀਨਿਕ ਪਲੱਸ ਹੀ ਪਾਉਣਾ ਹੈ। ਜਿਹੜੇ ਵੀ ਸ਼ੈਂਪੂ ਦੇ ਨਾਲ ਤੁਸੀਂ ਸਿਰ ਧੋਨੇ ਆ ਆਪਣਾ, ਤੇ ਉਸੇ ਸ਼ੈਂਪੂ ਦੇ ਨਾਲ ਹੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਆਪਣੇ ਕੋਲੇ ਕਲੀਨਿਕ ਪਲੱਸ ਸੀਗਾ, ਆਪਾਂ ਇਹ ਪਾ ਲਿਆ। ਤੇ ਹੁਣ ਆਪਾਂ ਇਹਦੇ ਨਾਲ ਧੋਵਾਂਗੇ ਆਪਣਾ ਸਿਰ। ਤੇ ਤੁਸੀਂ ਵੀ ਦੇਖਿਓ ਕਿ ਜੇ ਆਪਣਾ ਚਲੋ ਟਾਈਮ ਹੋਇਆ ਤਾਂ ਆਪਾਂ ਵਿੱਚ ਐਡ ਜ਼ਰੂਰ ਕਰ ਦਾਂਗੇ ਵੀਡੀਓ। ਤੇ ਕਈ ਵਾਰ ਹੁੰਦਾ ਕਿ ਲੇਟ ਹੋ ਗਏ ਤਾਂ ਫਿਰ ਆਪਾਂ ਵੀ ਸਿਰ ਧੋਣਾ ਹੈ, ਤੇ ਸਿਰ ਧੋ ਕੇ ਇਹਦੇ ਨਾਲ ਤੇ ਫਿਰ ਤੁਹਾਨੂੰ ਦਿਖਾਵਾਂਗੇ ਵਾਲ। ਤੁਸੀਂ ਆਪ ਵੀ ਇੱਕ ਵਾਰੀ ਕਰੋਗੇ ਨਾ, ਤੁਹਾਨੂੰ ਐਂ ਲੱਗੂਗਾ ਕਿ ਇੰਨੀ ਵਧੀਆ ਸ਼ਾਈਨ ਹੋ ਗਈ, ਸਮੂਥ ਹੋ ਗਏ ਵਾਲ। ਜਿਵੇਂ ਨੀ ਆਪਣੇ ਰਫ ਜੇ ਹੋ ਜਾਂਦੇ, ਹੋਰ ਡਰਾਈ ਜੇ, ਰੁੱਖੇ ਜੇ ਵਾਲ, ਮੰਨ ਲਓ ਵੀ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਰੁੱਖੇ ਜੇ ਵਾਲ ਹੋਏ ਪਏ ਆ, ਤੇ ਉਦੋਂ ਝੜਦੇ ਵੀ ਬਹੁਤ ਆ ਜਦੋਂ ਰੁੱਖੇ ਹੋ ਜਾਂਦੇ ਆ। ਤੇ ਇਹਦੇ ਨਾਲ ਤੁਹਾਡੇ ਵਾਲ ਮੁਲਾਇਮ ਹੋ ਜਾਣਗੇ ਤੇ ਫਿਰ ਝੜਨ ਦੀ ਕੋਈ ਗੁੰਜਾਇਸ਼ ਨਹੀਂ ਰਹੂਗੀ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਪਲੀਜ਼, ਕਿਉਂਕਿ ਹੋਰ ਵੀ ਭੈਣ ਭਾਈਆਂ ਦੇ ਕੰਮ ਆ ਜਾਵੇ ਜਿਹੜੀ ਆਪਾਂ ਵੀਡੀਓ ਪਾਉਣੇ ਆ ਹਨਾ। ਤੇ ਚਲੋ ਠੀਕ ਹੈ ਜੀ, ਧੰਨਵਾਦ।